ਕਿਉਂਕਿ ਆਪਾਂ ਸੰਸਾਰੀ ਲੋਕ ਆ, ਸਾਨੂੰ ਆਪਣਾ ਕੋਈ ਇੱਕ ਦੁੱਖ ਸੁਣਾਵੇਗਾ ਨਾ, ਅਸੀਂ ਉਹਦੇ ਅੱਗੇ ਹੱਥ ਜੋੜ ਦਵਾਂਗੇ। ਅਸੀਂ ਕਵਾਂਗੇ ਕਿ ਮੈਂ ਕਿਹੜਾ ਸੁਖੀ ਆ, ਮੇਰੇ ਘਰ ਦੇ ਵਿੱਚ ਤੇ ਆਪ ਬੜੇ ਦੁੱਖ ਹੈ, ਜਾਂ ਕਿਸੇ ਹੋਰ ਨੂੰ ਆਪਣਾ ਜਾ ਕੇ ਦੁੱਖ ਸੁਣਾ। ਪਰ ਰੱਬ ਦੇ ਸਾਧੂਆਂ ਦੇ ਕੋਲ ਕਿੰਨੀ ਦੁਨੀਆ ਜਾਂਦੀ ਹੈ, ਰੱਬ ਦੇ ਪਿਆਰੇ ਸਾਧੂਆਂ ਨੂੰ ਆਪਣਾ ਦੁੱਖ ਸੁਣਾਉਂਦੀ ਹੈ। ਰੱਬ ਦਾ ਪਿਆਰਾ ਸਾਧੂ ਕਦੀ ਨਹੀਂ ਕਹਿੰਦਾ ਕਿ ਜਾਓ ਮੇਰੇ ਕੋਲੋਂ ਕਿਉਂ ਚੱਲ ਕੇ ਆਉਂਦੇ ਜੋ। ਰੱਬ ਦਾ ਪਿਆਰਾ ਸਾਧੂ ਦੁੱਖ ਵੀ ਸੁਣਦਾ ਏ, ਦੁੱਖ ਸੁਣ ਕੇ ਕਹਿੰਦਾ ਏ ਕਿ ਰੱਬ ਦਾ ਨਾਮ ਜਪਿਆ ਕਰੋ, ਗੁਰੂ ਘਰ ਸੇਵਾ ਕਰਿਆ ਕਰੋ, ਰੱਬ ਤੁਹਾਡਾ ਭਲਾ ਕਰੇਗਾ। ਇਵੇਂ ਰੱਬ ਦਾ ਪਿਆਰਾ ਸਾਧੂ ਅਨੇਕਾਂ ਦੁੱਖ ਸੁੱਖ ਸਹਾਰ ਕੇ ਫਿਰ ਰੱਬ ਦਾ ਪਿਆਰਾ ਸੰਤ ਬਣਦਾ ਏ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮਨ ਤਨ ਪ੍ਰਭ ਆਰਾਧੀਐ ਮਿਲ ਸਾਧ ਸਮਾਗੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਪ੍ਰਮਾਤਮਾ ਦਾ ਨਾਮ ਜਪਣਾ ਹੈ ਨਾ, ਰੱਬ ਨੂੰ ਆਰਾਧਨਾ ਹੈ, ਕਿਉਂਕਿ ਆਰਾਧਨਾ ਕੀ ਹੈ? ਆਰਾਧਨਾ ਆਰਾਧਨ ਨੀਕਾ ਹਰ ਹਰ ਨਾਮ ਆਰਾਧਨਾ। ਮਹਾਰਾਜ ਜੇ ਆਰਾਧਨ ਦੀ ਗੱਲ ਆਉਂਦੀ ਹੈ ਤੇ ਮਹਾਰਾਜ ਕਹਿੰਦੇ ਰੱਬ ਦੇ ਨਾਮ ਨੂੰ ਹੀ ਚੇਤੇ ਕਰ। ਤੇ ਮਹਾਰਾਜ ਕਹਿੰਦੇ ਰੱਬ ਦਾ ਨਾਮ ਹੀ ਕਿਵੇਂ ਚੇਤੇ ਕਰ? ਮਿਲ ਸਾਧ ਸਮਾਗੈ, ਰੱਬ ਦੇ ਪਿਆਰੇ ਸਾਧੂਆਂ ਦੀ ਸੰਗਤ ਵਿੱਚ ਮਿਲ ਕਰ।